ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅ, ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਉਸ ਮਹਾਨ ਅਮਰ ਗਾਇਕ ਜੋੜੀ ਸਵਰਗੀ ਸਰਦਾਰ Amar Singh chamkila ਅਤੇ Biba Amarjot Kaur ਦੀ ਆਪਣੀ ਲਾ ਲਓ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਲਈ ਗਈ ਜਿਹੜੀ ਸੱਤ ਕਿੱਲੇ ਜ਼ਮੀਨ ਸੀ, ਜਿਹੜੀ ਕਿ ਪਿੰਡ sattowal dheri, ਲੁਧਿਆਣੇ ਤੋਂ ਤੇਰਾਂ ਕਿਲੋਮੀਟਰ ਦੂਰ ਇਹ ਪਿੰਡ ਹੈ, ਉੱਥੇ ਲਈ ਸੀ। ਕਿਹੜਾ ਕਿਹੜਾ ਖੇਤ ਸੀਗਾ ਜਿਹੜਾ chamkila ਸਾਹਿਬ ਦਾ ਸੀਗਾ ਜਾਣੀ, ਤੇ ਚੱਲਦੇ ਹਾਂ ਜੀ ਅੱਜ ਤੁਹਾਨੂੰ ਉਸੇ ਜ਼ਮੀਨ ਦੇ ਦਰਸ਼ਨ ਕਰਾਉਂਦੇ ਹਾਂ ਜਿੱਥੇ ਉਸ ਹੀਰੇ ਕਲਾਕਾਰ ਨੇ ਲਾ ਲਓ ਵੀ ਆਪਣੇ ਖੂਨ ਪਸੀਨੇ ਦੀ ਮਿਹਨਤ ਨਾਲ ਇਹ ਜ਼ਮੀਨ ਲਈ ਸੀ। ਬੜਾ ਪਿਆਰ ਸੀਗਾ, ਬੜੇ ਗੇੜੇ ਮਾਰਦੇ ਸੀਗੇ। ਕਈ ਗੀਤ ਵੀ ਜਾਣੀ chamkila ਸਾਹਿਬ ਨੇ ਇੱਥੇ ਬਹਿ ਕੇ ਲਿਖੇ ਸੀ ਤੇ ਬਹੁਤ ਗੀਤਾਂ ਦੀ ਇੱਕ ਧਾਰਮਿਕ ਗੀਤ ਸੀਗਾ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇਹ ਗੀਤ ਦੀ ਜਿਹੜੀ ਤਰਜ਼ ਸੀਗੀ, ਕੰਪੋਜੀਸ਼ਨ ਸੀਗੀ, ਉਹ ਐਸੇ ਖੇਤ 'ਚ ਬਹਿ ਕੇ ਬਣਾਈ ਗਈ ਸੀ। ਇੱਕ ਦੋ ਵੀਡੀਓ ਪਹਿਲਾਂ ਵੀ ਭਰਾਵਾਂ ਨੇ ਬਣਾਈ ਹੈ ਤੇ ਉਹ ਥੋੜ੍ਹੀ ਚਲੋ ਚਾਰ ਕੁ ਜਿਹੜੇ ਕਮਰੇ ਸੀਗੇ ਉਹਨਾਂ ਦੀ ਹੀ ਬਣਾਈ ਹੈ, ਪਰ ਅੱਜ ਤੁਹਾਨੂੰ ਪ੍ਰੋਪਰ ਉਸੇ ਜ਼ਮੀਨ ਦੇ ਰੂਬਰੂ ਕਰਾਵਾਂਗੇ, ਆਲੇ ਦੁਆਲਿਓਂ ਪੂਰਾ ਜਾਣੀ ਇਸ ਜ਼ਮੀਨ ਦਾ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਕਿਹੜਾ ਖੱਤਾ ਸੀਗਾ ਜਿਹੜਾ chamkila ਸਾਹਿਬ ਕੋਲ ਸੀਗਾ। ਤਾਂ ਆਜੋ ਫਿਰ ਸ਼ੁਰੂ ਕਰਦੇ ਹਾਂ ਜੀ। ਲੁਧਿਆਣੇ ਤੋਂ ਕਾਕੂਵਾਲ ਹੁੰਦੇ ਹੋਏ ਜਦੋਂ ਆਪਾਂ ਪਿੰਡ sattowal ਪਹੁੰਚਦੇ ਹਾਂ, sattowal dheri ਟੱਪਦੇ ਸਾਰ ਹੀ ਜਦੋਂ ਆਪਾਂ ਚੂਹੜਵਾਲ ਰੋਡ 'ਤੇ ਚੜ੍ਹਦੇ ਹਾਂ, ਇਹ ਆਪਾਂ ਉਸੇ ਰੋਡ 'ਤੇ ਖੜ੍ਹੇ ਹਾਂ ਪਿੰਡ ਟੱਪਦੇ ਸਾਰ। ਅਤੇ ਆਹ ਸੱਜੇ ਪਾਸੇ ਦੀ ਆਪਾਂ ਇੱਟਾਂ ਵਾਲੀ ਜਿਹੜੀ ਸੜਕ ਹੈ ਇਹ ਆਪਾਂ ਚੜ੍ਹ ਜਾਣਾ ਜੀ, ਜੇ ਕਿਸੇ ਹੋਰ ਵੀਰ ਨੇ ਵੀ ਇਹਨੂੰ ਜ਼ਮੀਨ ਨੂੰ ਦੇਖਣਾ ਹੋਵੇ ਤਾਂ। ਇਹ ਜਿਹੜੀ ਇੱਟਾਂ ਵਾਲੀ ਰੋਡ ਹੈ ਜੀ, ਕਾਫੀ ਜਾਣੀ ਕਿਲੋਮੀਟਰ ਡੇਢ ਕਿਲੋਮੀਟਰ ਇਹ ਰੋਡ ਹੈਗੀ ਹੈ ਜੀ, ਅਤੇ ਕਾਫੀ ਜਾਣੀ ਅੱਗੇ ਜਾ ਕੇ ਹੈ ਜੀ। ਅਤੇ ਦਿਖਾਉਂਦੇ ਹਾਂ ਤੁਹਾਨੂੰ ਥੋੜ੍ਹਾ ਜਿਹਾ ਅੱਗੇ, ਇਹਨੂੰ ਆਪਾਂ ਫਾਸਟ ਕਰਕੇ ਅੱਗੇ ਤੋਰਦੇ ਹਾਂ ਵੀਡੀਓ ਨੂੰ। ਤਾਂ ਇਹ ਤੋਂ ਅੱਗੇ ਕੱਚੀ ਪਹੀ ਆ ਜਾਂਦੀ ਹੈ ਜੀ।
चमकीले का जमीन कौन सा है?
ਦੇਖੋ ਇੱਥੇ ਆਪਣਾ ਪਰਦੇਸੀ ਬੈਠੇ ਸੀਗੇ, ਪ੍ਰਵਾਸੀ, ਉਹਨਾਂ ਨੂੰ ਵੀ ਪਤਾ ਵੀ ਇਹ ਚਮਕੀਲੇ ਦੀ ਜ਼ਮੀਨ ਕੋਈ ਇੱਥੇ ਹੈਗੀ ਹੈ। ਇਹ chamkila ਅਤੇ Biba Amarjot kaur ਦੀ ਜ਼ਮੀਨ ਜਿਹੜੀ ਹੈਗੀ ਹੈ ਜੀ, ਇਹ ਡੇਰਾ ਸੀਗਾ। ਅੱਜ ਵੀ ਉਸੇ ਤਰ੍ਹਾਂ ਹੀ ਹੈ ਜੀ, ਕੋਈ ਇਹਦੇ ਵਿੱਚ ਜਾਣੀ ਫਾਲਤੂ ਕਮਰਾ ਜਿਹੜਾ ਸੀਗਾ ਨਹੀਂ ਛੱਤਿਆ ਗਿਆ। ਉਵੇਂ ਹੀ ਜਿਹੜੇ ਇਹਦੇ ਵਿੱਚ ਜਿੰਨੇ ਕੁ ਵੀ ਕਮਰੇ ਪਏ ਨੇ ਛੱਤੇ ਹੋਏ, ਇਹ ਉਹਨਾਂ ਦੇ ਆਪਣੇ ਹੱਥੀਂ ਹੀ ਜਾਣੀ ਇਹ ਕਮਰੇ ਪਾਏ ਸੀ ਬਾਈ। ਅਤੇ ਆਹ ਤੁਸੀਂ ਵੇਖ ਸਕਦੇ ਹੋ ਆਲੇ ਦੁਆਲੇ ਦੇ, ਬੜੀ ਕੰਮ ਦੀ ਜ਼ਮੀਨ ਆ ਬਾਈ ਜੀ ਜ਼ਮੀਨ। ਮਤਲਬ ਚਲੋ ਇੱਥੇ ਹੁਣ ਫਸਲ ਵੱਢ ਕੇ ਹਟੀ ਸੀ ਅਤੇ ਆਪਾਂ ਗਾਹਾਂ ਤੁਰਦੇ ਹਾਂ। ਅਤੇ ਆਹ ਇੱਥੋਂ ਜਾਣੀ ਨੱਕ ਦੀ ਸੀਚ 'ਚ ਇਹ ਸੌ ਕੁ ਮੀਟਰ ਦੀ ਅੱਗੇ ਪਈ ਹੈ ਜੀ, ਪਰ ਆਪਾਂ ਟਰੈਕਟਰ ਟਰੂਟਰ ਜਾਣ ਕਰਕੇ ਨਾ ਇਹ ਵਿਚਾਲਿਓਂ ਉੱਠੀ ਹੋਈ ਆ ਉੱਪਰ ਨੂੰ, ਹੈ ਨਾ। ਅਤੇ ਆਹ ਥੱਲੇ ਚੈਂਬਰ ਚੁੰਬਰ ਲੱਗਣ ਦਾ ਡਰ ਹੁੰਦਾ ਜੀ ਗੱਡੀ ਦਾ, ਪਰ ਮੈਂ ਥੋੜ੍ਹੀ ਜਿਹੀ ਸਾਈਡ ਜਿਹੇ ਨੂੰ ਕਰਕੇ ਕੱਢੀ, ਫੇਰ ਵੀ ਮਹਾਂ ਨਹੀਂ ਬਾਈ ਸਵੇਰੇ ਲੈ ਕੇ ਜਾਵਾਂਗੇ।
ਅਤੇ ਇਹ ਆ ਗਈ ਜੀ chamkila ਅਤੇ Biba Amarjot Kaur ਦੀ ਆਪਣੀ ਖੁਦ ਦੀ ਜ਼ਮੀਨ। ਇਹ ਡੇਰਾ ਹੈ ਜੀ, ਦੇਖ ਦੇਖ ਸਕਦੇ ਹੋ ਤੁਸੀਂ। ਅਤੇ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਕਿਹੜਾ ਖੱਤਾ chamkila ਸਾਹਿਬ ਦੇ ਜਾਣੀ ਮਤਲਬ ਨਾਂ ਸੀਗਾ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਚਲੋ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਜਿਹੜੀ ਇਮਾਰਤ ਬਣੀ ਹੋਈ ਹੈ, ਚਾਰ ਕਮਰੇ ਜਿਹੜੇ ਪੰਜ ਬਣੇ ਹੋਏ ਨੇ, ਹੈ ਨਾ, ਇਹ ਲਾਈਨਾਂ 'ਚ ਬਣੇ ਹੋਏ ਨੇ। ਅਤੇ ਆਹ ਇੱਕ ਤਾਂ ਜਿਹੜਾ ਮੁਰਲਾ ਖੱਤਾ ਹੈ ਜੀ, ਇਹ ਸਾਨੂੰ ਦੱਸਿਆ ਭੈਣ ਨੇ ਜਿਹੜੀ ਗਈ ਅੰਦਰ ਵੀ ਇੱਕ ਤਾਂ ਆਹ ਸੀਗਾ ਖੱਤਾ ਉਹਨਾਂ ਕੋਲ, ਜ਼ਮੀਨ ਸੀਗੀ ਆਹ, ਉਹ ਸਿਰੇ ਤੱਕ ਚਲੀ ਜਾਂਦੀ ਹੈ ਜੀ, ਇੱਥੋਂ ਸ਼ੁਰੂ ਹੋ ਜਾਂਦੀ ਹੈ ਇਹ। ਤੁਹਾਨੂੰ ਅੱਗੇ ਦਿਖਾਵਾਂਗੇ ਥੋੜ੍ਹੇ ਜਿਹੇ, ਪਹਿਲਾਂ ਤੁਹਾਨੂੰ ਆਹ ਕਮਰੇ ਦਿਖਾ ਦਈਏ, ਠੀਕ ਹੈ। ਆਹ ਜਿਹੜੇ ਕਮਰੇ ਸੀਗੇ ਉਹਨਾਂ ਨੇ ਆਪਣੇ ਹੱਥੀਂ ਜਾਣੀ ਇਹ ਬਾਈ ਜੀ ਬਣਾਏ ਸੀ। ਲਾਓ ਵੀ ਤੁਸੀਂ ਉਹ ਪੁਰਾਣੇ ਲਾਓ, ਚਾਲੀ ਸਾਲ ਪਹਿਲਾਂ ਤੁਸੀਂ ਪਿੱਛੇ ਜਾ ਸਕਦੇ ਆ ਵੀ ਉਸ ਹੀਰੇ ਕਲਾਕਾਰ ਦਾ ਇਹ ਜਾਣੀ ਇੱਥੇ ਆਮ ਹੀ ਆਉਣਾ ਜਾਣਾ ਹੁੰਦਾ ਸੀ ਖੇਤ ਦੇ ਵਿੱਚ, ਜਾਣੀ ਕਾਫੀ ਖੁਸ਼ ਹੁੰਦੇ ਸੀਗੇ। ਉਹਨਾਂ ਨੇ ਜਿਹੜੀ ਬਾਹਰੋਂ ਚਿੱਠੀ ਲਿਖੀ ਸੀਗੀ ਕਿੱਕਰ ਅਤੇ ਬੱਬੂ ਨੂੰ, ਜਿਹੜੇ ਇਹਨਾਂ ਦੇ ਸ਼ਾਗਿਰਦ ਹੈ, ਅਤੇ ਉਹਦੇ ਵਿੱਚ ਵੀ ਖਾਸ ਤੌਰ 'ਤੇ ਇਸ ਜ਼ਮੀਨ ਦਾ ਜ਼ਿਕਰ ਕੀਤਾ ਹੋਇਆ ਵੀ ਤੁਸੀਂ ਖਾਸ ਕਰਕੇ ਵੀ ਜ਼ਮੀਨ 'ਤੇ ਜ਼ਰੂਰ ਗੇੜਾ ਰੱਖਣਾ, ਚਾਚੇ ਨੂੰ ਲਾਜ਼ਮੀ ਕਹਿਣਾ। ਚਾਚਾ ਉਹ ਤੁਹਾਨੂੰ ਪਤਾ ਹੈ ਆਪਣੇ ਫਾਦਰ ਸਾਹਿਬ ਨੂੰ ਜਾਣੀ ਉਹ ਚਾਚਾ ਕਹਿ ਕੇ ਬੁਲਾਉਂਦੇ ਹੁੰਦੇ ਸੀ, ਅਤੇ ਵੀ ਚਾਚੇ ਨੂੰ ਕਹਿਣਾ ਵੀ ਇਹ ਦਿਨਾਂ ਦੇ ਵਿੱਚ ਝੋਨਾ ਲੱਗਣ ਵਾਲਾ ਹੈ, ਵੀ ਗੇੜਾ ਰੱਖਣਾ, ਝੋਨਾ ਲਾਉਣ ਦੀ ਆਪਣੀ ਤਿਆਰੀ ਵਗੈਰਾ ਕਰਨੀ ਹੈ। ਤੁਸੀਂ ਦੇਖੋ ਜੀ ਕਮਰੇ ਉਸੇ ਤਰ੍ਹਾਂ, ਬਸ ਇਹਨਾਂ ਨੂੰ ਰੰਗ ਰੋਗਨ ਹੁੰਦਾ ਜੀ, ਇੱਕ ਇੰਚ ਇੱਕ ਇੱਟ ਫਾਲਤੂ ਜਾਂ ਘੱਟ ਇਹਦੇ ਵਿੱਚ ਨਹੀਂ ਲੱਗੀ, ਜਿਹੜੀ ਵੀ ਹੈਗੀ ਉਹ ਉਸ ਹੀਰੇ ਨੇ ਜਾਣੀ ਆਪਣੇ ਹੁੰਦੇ ਹੋਏ ਹੀ ਲਵਾਈ ਸੀ। ਇਹ ਜਿਹੜਾ ਖੱਤਾ ਹੈ ਜੀ ਨਾਲ ਦਾ, ਇਹ ਵੀ chamkila ਸਾਹਿਬ ਦਾ ਸੀਗਾ, ਠੀਕ ਹੈ। ਇਹ ਤੁਹਾਨੂੰ ਥੋੜ੍ਹਾ ਪਿੱਛੇ ਤੱਕ ਦਿਖਾਉਂਦੇ ਹਾਂ ਜੀ ਜਾ ਕੇ, ਤੁਸੀਂ ਵੇਖ ਸਕਦੇ ਹੋ। ਅਤੇ ਇਹ ਉਹ ਕਮਰੇ ਸੀਗੇ। ਲਓ ਵੀ ਤੁਸੀਂ ਪਿੱਛੇ ਪਸ਼ੂਆਂ ਦਾ ਨਹੀਂ ਪਤਾ ਖੈਰ ਵੀ ਉਦੋਂ ਰੱਖੇ ਹੋਏ ਸੀ ਇਹਨਾਂ ਨੇ। ਹਾਂ ਸੱਚ, ਪਸ਼ੂ ਤਾਂ ਸੀਗੇ ਹੀ ਇਹਨਾਂ ਕੋਲ, ਪਸ਼ੂ ਤਾਂ ਇਹਨਾਂ ਕੋਲ ਸ਼ੁਰੂ ਤੋਂ ਹੀ ਸੀਗੇ chamkila ਸਾਹਿਬ ਤੋਂ ਗਾਉਣ ਤੋਂ ਪਹਿਲਾਂ ਵੀ, chamkila ਸਾਹਿਬ ਦੇ ਗਾਉਣ ਤੋਂ ਪਹਿਲਾਂ ਵੀ ਇਹਨਾਂ ਨੇ ਮੱਝਾਂ ਮੁੱਝਾਂ ਰੱਖੀ ਹੁੰਦੀ ਸੀਗੀਆਂ। ਦੁੱਧ ਦਾ ਸੋਹਣਾ ਕੰਮ ਸੀ ਇਹਨਾਂ ਦਾ, ਜਿਹੜਾ ਕਹਿ ਦਿੰਦੇ ਆ ਨਾ ਲੋਕ ਵੀ ਜਮਾਂ ਹੀ ਜੀ ਉਹ ਤਾਂ ਘਰੋਂ ਵਿਚਾਰਾ ਮਤਲਬ ਕਈ ਐਂ ਮੂੰਹ ਜਿਹਾ ਮਾਰ ਦਿੰਦੇ ਆ ਵੀ ਬਹੁਤ ਗਰੀਬ ਸੀ, ਅੱਤ ਦੀ ਗਰੀਬੀ ਸੀ। ਇਹੋ ਜਿਹੀ ਕੋਈ ਗੱਲ ਨਹੀਂ ਸੀ, ਸਰਦੇ ਪੁਰਦੇ ਪਰਿਵਾਰ 'ਚੋਂ ਸੀਗੇ ਜੀ, ਵੀ ਦੁੱਧ ਘਿਓ ਘਰੇ ਹੁੰਦਾ ਸੀ ਆਮ, ਮੱਝਾਂ ਰੱਖੀ ਹੋਈ ਸੀਗੀਆਂ ਇਹਨਾਂ ਦੀਆਂ, ਠੀਕ ਹੈ। ਅਤੇ ਚਲੋ ਠੀਕ ਹੈ, ਦਾਲ ਰੋਟੀ ਵਧੀਆ ਫੁਲਕਾ ਚੱਲਦਾ ਹੁੰਦਾ ਸੀ ਇਹਨਾਂ ਦਾ, ਹੈ ਨਾ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਅਸਲ ਕੱਲਾ ਕੱਲਾ ਖੇਤ, ਕਿਉਂਕਿ ਇੱਥੇ ਬਜ਼ੁਰਗ ਮਿਲੇ ਸੀਗੇ ਇੱਕ, ਉਹ ਵਿੱਚੋਂ ਥੋੜ੍ਹਾ ਜਿਹਾ ਮੈਂ ਕੱਟਤਾ ਸੀ, ਉਹ ਕਹਿੰਦੇ ਵੀ ਬਾਈ ਵੀਡੀਓ ਨਾ ਬਣਾਈ ਯਾਰ ਮੇਰੀ।
ਉਹਨਾਂ ਨੇ ਦੱਸਿਆ ਸੀਗਾ ਮੈਨੂੰ ਆਫ the camera ਹੈ ਨਾ, ਕਹਿੰਦੇ ਵੀ ਯਾਰ ਵੀ ਆਹ ਸਾਡੇ ਇੱਥੇ ਗੁਆਂਢੀ ਹੋਣੇ, ਉਹਨਾਂ ਨੇ ਖਰੀਦੀ ਸੀ ਇਹ। ਬਾਕੀ ਹੁਣ ਇਹ ਚੀਜ਼ ਕਨਫਰਮ ਕਰ ਸਕਦਾ ਵੀ ਜਿਹਨੂੰ ਇਹ ਚੀਜ਼ ਬਾਰੇ ਅਸਲ ਪਤਾ ਵੀ, ਸਾਨੂੰ ਤਾਂ ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਜਿਹੜੀ ਅਸੀਂ ਤੁਹਾਨੂੰ ਖੱਤਾ ਦਿਖਾਵਾਂਗੇ ਉਹ chamkila ਸਾਹਿਬ ਦੇ ਸੀਗਾ ਕੋਲ, ਜਾਣੀ ਨਾਂ ਸੀਗਾ ਉਹ। ਇਹਦੇ ਵਿੱਚ ਗੱਲ ਹੋਰ ਹੈ ਵੀ ਚਾਰ ਕਿੱਲੇ ਜਿਹੜੇ ਸੀਗੇ ਜਿਹੜੇ ਉਹ chamkila ਸਾਹਿਬ ਦੇ ਸੀਗੇ ਜੀ, ਅਤੇ ਬਾਕੀ ਜਿਹੜਾ ਮਤਲਬ ਤਿੰਨ ਕਿੱਲੇ ਸੀਗੇ ਉਹ Biba Amarjot kaur ਜੀ ਦੇ ਨਾਮ ਸੀਗੇ ਜ਼ਮੀਨ ਹੈ ਨਾ। ਅਤੇ ਇਹ ਤੁਹਾਨੂੰ ਅੱਗੇ ਜਾ ਕੇ ਆਪਾਂ ਦਿਖਾਉਂਦੇ ਹਾਂ ਜੀ। ਫਸਲ ਵਗੈਰਾ ਵ ਵਢੀ ਹੋਈ ਹੈ ਅਤੇ ਖੇਤ ਜਿਹੜੇ ਨੇ ਵਿਹਲੇ ਪਏ ਨੇ, ਇਸ ਕਰਕੇ ਚਲੋ ਸੋਹਣਾ ਮੌਕਾ ਮਿਲਿਆ ਆਪਾਂ ਨੂੰ ਵੀਡੀਓ ਬਣਾਉਣ ਦਾ। ਚਾਰ ਚਫੇਰਿਓਂ ਆਪਾਂ ਨੂੰ ਇਹ ਚੀਜ਼ ਕਿਸੇ ਨੇ ਖੈਰ ਦਿਖਾਈ ਨਹੀਂ ਹੈ ਨਾ, ਆਪਾਂ ਵੀ ਦੂਰੋਂ ਇਹ ਚੀਜ਼ ਦਿਖਾ ਸਕੀ ਹੈ ਨਾ। ਵੀ ਆਹ ਜਿਹੜੇ ਮੈਂ ਲਾ ਲਓ ਵੀ ਖੱਤੇ ਦੇ ਉੱਤੋਂ ਦੀ ਘੁੰਮ ਰਿਹਾ, ਇਹ ਉਹ ਸਿਰੇ ਤੱਕ ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਦੀ ਉਂਗਲ ਜਾ ਰਹੀ ਹੈ ਨਾ, ਇਹ ਉੱਥੋਂ ਤੱਕ ਸਿੱਧਾ ਚਲਿਆ ਜਾਂਦਾ ਜੀ। ਜ਼ਮੀਨ ਬੜੀ ਬਾਈ ਜੀ ਮਤਲਬ ਵਧੀਆ, ਡਾਕਰ ਨਹੀਂ ਕਹਿ ਸਕਦੇ ਇਹਨੂੰ, ਜ਼ਮੀਨ ਵਧੀਆ ਸੀ ਇਹ ਅਤੇ ਚੰਗੀ ਫਸਲ ਹੁੰਦੀ ਹੈ, ਦੇਖ ਸਕਦੇ ਹੋ ਤੁਸੀਂ। ਅਤੇ ਆਹ ਉਹ ਕਮਰੇ ਨੇ, ਇੱਧਰੋਂ ਦੂਜੇ ਐਂਗਲ ਤੋਂ ਤੁਹਾਨੂੰ ਇਹ ਕਮ ਕਮਰੇ ਇਹ ਤੁਹਾਨੂੰ ਇਹ ਕਮਰੇ ਦਿਖਾ ਰਹੇ ਹਾਂ ਆਪਾਂ। ਇਹ ਜਿਹੜਾ ਮੁਰਲਾ ਖੱਤਾ ਇਹ ਜਿਹੜਾ ਕਮਰਿਆਂ ਤੋਂ ਪਹਿਲਾਂ, ਇਹ ਵੀ chamkila ਸਾਹਿਬ ਦਾ ਸੀਗਾ ਜੀ, ਆਪਣਾ ਖੁਦ ਦਾ। ਇਹ ਹੁਣ ਆਪਾਂ ਦੂਏ ਪਾਸਿਓਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ। ਅਤੇ ਆਹ ਕਾਫੀ ਇੱਧਰ ਆ ਕੇ ਤੁਹਾਨੂੰ ਮਤਲਬ ਪਿੱਛੇ ਆ ਕੇ, ਕਿਉਂਕਿ ਉਦੋਂ ਜੇ ਕੋਈ ਹੋਰ ਆਉਂਦਾ ਹੋਊਗਾ ਵੀਰ ਆਪਣਾ ਤਾਂ ਉਦੋਂ ਇੱਥੇ ਫਸਲ ਵਗੈਰਾ ਖੜ੍ਹੀ ਹੁੰਦੀ ਹੋਊਗੀ, ਲੰਘਣ ਅਗਲਾ ਡਰਦਾ ਕਿਹੜਾ ਖੇਤ 'ਚ ਵੜਦਾ ਜੀ ਹੈ ਨਾ ਕੋਈ। ਅਤੇ ਆਹ ਤੁਸੀਂ ਵੇਖ ਸਕਦੇ ਹੋ ਕਾਫੀ ਇੱਧਰ ਕਿੱਲਾ ਡੇਢ ਕਿੱਲਾ ਪਿੱਛੇ ਹਟ ਕੇ ਆਪਾਂ ਤੁਹਾਨੂੰ ਇਹ ਦੂਜੇ ਪਾਸਿਓਂ ਦਿਖਾ ਰਹੇ ਹਾਂ ਉਹ ਕਮਰੇ। ਇਹ ਇੱਥੋਂ ਲੈ ਕੇ ਜੀ ਆਹ ਕਮਰੇ ਜਾਣੀ ਪਿੱਛੇ ਪਿੱਛੇ ਦੇਖੋ, ਜ਼ਮੀਨ ਦੇ ਵਿੱਚੇ ਪਾਉਂਦਾ ਹੁੰਦਾ ਜੀ ਬੰਦਾ ਆਪਣੇ ਜਿਹੜੇ ਕਮਰੇ ਵਗੈਰਾ ਹੁੰਦੇ ਆ, ਡੇਰਾ ਹੁੰਦਾ ਹੈ ਨਾ। ਇਹ ਵੀ ਡੇਰਾ ਹੀ ਸੀਗਾ, ਡੇਰਾ ਹੀ ਵੱਜਦਾ ਜੀ। ਇਹ ਨੱਕ ਦੀ ਸੀਧ 'ਚ ਜਮਾਂ ਇਹ ਲਾਓ ਚੌਰਸ ਟੱਕ ਸੀਗਾ ਬਿਲਕੁਲ, ਜਿਹੜਾ chamkila ਸਾਹਿਬ ਦੀ ਜਿਹੜੀ ਆਹ ਜ਼ਮੀਨ ਸੀ ਅਤੇ Biba Amarjot kaur ਦੀ। ਚਾਰ ਕਿੱਲੇ chamkila ਸਾਹਿਬ ਦੇ ਸੀਗੇ। ਪਰਿਵਾਰ ਦੇ ਦੱਸਣ ਮੁਤਾਬਕ ਜਿੱਥੋਂ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਮਿਲੀ ਹੈ ਵੀ ਚਾਰ ਕਿੱਲੇ ਸੀਗੇ chamkila ਸਾਹਿਬ ਦੇ ਨਾਂ ਸੀਗੇ ਜੀ, ਤਿੰਨ ਕਿੱਲੇ ਬੀਬਾ ਜੀ ਦੇ ਨਾਂ ਸੀਗੇ। ਇਹ ਵੀ ਅਸੀਂ ਚਲੋ ਤੁਹਾਨੂੰ ਦੇਖੋ ਇਹ ਚੀਜ਼ ਬਾਰੇ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਪਰ ਸਾਨੂੰ ਇੰਨਾ ਕੁ ਸੁਣਨ 'ਚ ਆਇਆ ਵੀ ਤਿੰਨ ਕਿੱਲੇ ਸੀਗੇ ਜਿਹੜੇ ਉਹ ਬੀਬਾ ਜੀ ਦੇ ਨਾਂ ਸੀਗੇ ਅਤੇ ਉਹ ਕੁਝ ਕੁ ਸਾਲ ਪਹਿਲਾਂ ਇਹ ਜ਼ਮੀਨ ਜਿਹੜੀ ਹੈ ਵੇਚ ਦਿੱਤੀ ਗਈ ਸੀ। ਅਤੇ ਅੱਜ ਦਾ ਚਲੋ ਇਹ ਜ਼ਮੀਨ ਦਾ ਰੇਟ ਇਹ ਕਰੋੜਾਂ 'ਚ ਹੈ ਜੀ। ਅਤੇ ਆਹ ਤੁਸੀਂ ਵੇਖ ਸਕਦੇ ਹੋ ਸਿੱਧਾ ਚੌਰਸ ਟੱਕ ਸੀਗਾ ਜੀ। ਅਤੇ ਇਹ ਜ਼ਮੀਨ 'ਤੇ ਜਾਣੀ ਉਹ ਹੀਰਾ ਆਉਂਦਾ ਹੋਵੇਗਾ, ਗੀਤ ਲਿਖਦਾ ਹੋਵੇਗਾ, ਬੜੀਆਂ ਇੱਥੇ ਦੁਪਹਿਰਾਂ ਕੱਟੀਆਂ ਹੋਣਗੀਆਂ, ਬੜੇ ਗੀਤ ਲਿਖੇ ਹੋਣਗੇ, ਤਰਜ਼ਾਂ ਬਣਾਈਆਂ ਹੋਣਗੀਆਂ ਉਹਨਾਂ ਦੀਆਂ। ਇਹ ਇੱਕ ਵੀਡੀਓ ਦੇ ਵਿੱਚ ਤਾਂ ਸਵਰਨ ਸੀਵੀਆ ਵੀ ਜ਼ਿਕਰ ਕਰਕੇ ਗਏ ਨੇ ਕਿ ਜਿਹੜੀ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਦੀ ਜਿਹੜੀ ਤਰਜ਼ ਹੈ, ਉਹ ਮੈਂ ਤੇ ਚਮਕੀਲੇ ਨੇ ਕਹਿੰਦੇ ਵੀ ਉਹਦੀ ਜ਼ਮੀਨ 'ਤੇ ਬਹਿ ਕੇ ਬਣਾਈ ਸੀ। ਤਾਂ ਇਸੇ ਜ਼ਮੀਨ ਦੀ ਜਾਣੀ ਮਤਲਬ ਇਸੇ ਜਗ੍ਹਾ ਦੀ ਉਹ ਉਸ ਮਹਾਨ ਗੀਤ ਦੀ ਜਿਹੜਾ ਅੱਜ ਵੀ ਜਾਣੀ ਜਿਹੜਾ ਗਾਉਣ ਵਾਲੇ ਨੂੰ ਤਾਂ ਅਮਰ ਕਰ ਹੀ ਗਿਆ, ਨਾਲ ਹੀ ਲਿਖਣ ਵਾਲੇ ਨੂੰ ਵੀ ਉਹ ਗੀਤ ਅਮਰ ਕਰ ਗਿਆ ਜੀ। ਤਾਂ ਇਹ ਤੁਸੀਂ ਵੇਖ ਸਕਦੇ ਹੋ ਵੀ, ਠੀਕ ਹੈ ਜੀ। ਇਹ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹ ਮਤਲਬ ਇੱਥੋਂ ਲੈ ਕੇ ਜੀ ਬਿਲਕੁਲ ਉਹ ਚੌਰਸ ਬਿਲਕੁਲ, ਤਾਂ ਇੱਥੋਂ ਲੈ ਕੇ ਵੀ ਆਹ ਸਿੱਧਾ ਚੌਰਸ ਸੀਗਾ ਜੀ ਜਿਹੜਾ ਢੱਕ, ਇਹ ਜਿਹੜਾ ਵਿੱਚ ਆਹ ਫਸਲ ਬੜੀ ਹੋਈ ਆ, ਆਹ ਫਸਲ ਵੜ ਕੇ ਜਾਣੀ ਖੇਤ ਵਿਹਲੇ ਪਏ ਨੇ। ਇਹੀ ਸਾਰੀ ਜ਼ਮੀਨ ਸੀਗੀ ਜਿਹੜੀ chamkila ਸਾਹਿਬ ਦੀ ਬਿਲਕੁਲ ਗਾਹਾਂ ਤੱਕ। ਪਿੱਛੇ ਜਾ ਕੇ ਜਿਹੜੀ ਸੀਗੀ ਜੀ ਥੋੜ੍ਹੀ ਜਿਹੀ ਡੂੰਘਾਈ 'ਚ ਸੀਗੀ ਜ਼ਮੀਨ ਉਹ, ਜਿਵੇਂ ਥੋੜ੍ਹੀ ਪਾਣੀ ਦੀ ਹਲਕੀ ਜਿਹੀ ਮਾਰ ਹੁੰਦੀ ਹੈ। ਬਾਕੀ ਸਾਰੀ ਜ਼ਮੀਨ ਬੜੀ ਜਾਣੀ ਝੋਟੇ ਦੇ ਸਿਰ ਵਰਗੀ ਕਹਿ ਸਕਦੇ ਹਾਂ। ਤਾਂ ਇਹ ਸੀਗੀ ਦੋਸਤੋ ਅੱਜ ਦੀ ਵੀਡੀਓ। ਤਾਂ ਆਪਣੇ ਵਿਊ ਜ਼ਰੂਰ ਦਿਓ, ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਇਹ ਜ਼ਮੀਨ। ਚਲੋ ਮਿਲਦੇ ਹਾਂ ਜੀ, ਬਹੁਤ ਬਹੁਤ ਧੰਨਵਾਦ। ਹਾਜ਼ਰ ਹੁੰਦੇ ਹਾਂ ਜੀ ਇੱਕ ਹੋਰ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।